ਆਓ ਹੁਣ ਟਿੱਪੀ ਵਾਲੀ ਮਾਤਰਾ ਬਾਰੇ ਜਾਣਕਾਰੀ ਲਈਏ। ਟਿੱਪੀ ਵਾਲੀ ਮਾਤਰਾ ਦੀਰਘ ਧੁਨੀ ਦੇ ਵਿੱਚ ਉਚਾਰਨ ਹੁੰਦੀ ਹੈ। ਦੀਰਘ ਤੋਂ ਭਾਵ ਵੱਧ ਬੋਲੀ ਜਾਣ ਵਾਲੀ ਮਾਤਰਾ। ਪਰ ਕੁਝ ਵਿਦਵਾਨਾਂ ਦਾ ਮੰਨਣਾ ਹੈ ਕਿ ਟਿੱਪੀ ਲਘੂ ਧੁਨੀ 'ਚ ਵੀ ਉਚਾਰਨ ਹੁੰਦੀ ਹੈ, ਪਰ ਮੁਹਾਰਨੀ ਦੇ ਅਨੁਸਾਰ ਟਿੱਪੀ ਦੀਰਘ ਧੁਨੀ ਦੇ ਵਿੱਚ ਹੀ ਉਚਾਰਨ ਹੁੰਦੀ ਹੈ। ਟਿੱਪੀ ਊੜਾ ਅਤੇ ਈੜੀ ਨੂੰ ਨਹੀਂ ਲੱਗਦੀ, ਬਾਕੀ ਦੇ ਅੱਖਰਾਂ ਨੂੰ ਟਿੱਪੀ ਲੱਗਦੀ ਹੈ। ਟਿੱਪੀ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਇਹਨਾਂ ਮਾਤਰਾਵਾਂ ਦੇ ਨਾਲ ਵੀ ਟਿੱਪੀ ਦੀ ਵਰਤੋਂ ਹੁੰਦੀ ਹੈ। ਸੋ ਆਓ ਹੁਣ ਟਿੱਪੀ ਵਾਲੇ ਸ਼ਬਦਾਂ ਦਾ ਉਚਾਰਨ ਕਰੀਏ।
ਸੰਤ, ਸੱਸੇ ਨੂੰ ਟਿੱਪੀ ਸੰਗ ਤੱਤਾ, ਸੰਤ। ਕੰਮ, ਕੱਕੇ ਨੂੰ ਟਿੱਪੀ ਕੰਗ ਮੰਮਾ, ਕੰਮ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਟਿੱਪੀ ਉਚਾਰਨ ਕਰਨ ਲੱਗਿਆਂ ਅੱਧੇ ਨੰਨੇ ਅਤੇ ਅੱਧੇ ਮੰਮੇ ਦੀ ਆਵਾਜ਼ ਵੀ ਆਉਂਦੀ ਹੈ। ਸੋ ਆਓ ਹੁਣ ਟਿੱਪੀ ਵਾਲੇ ਸ਼ਬਦਾਂ ਦਾ ਉਚਾਰਨ ਕਰੀਏ। ਜਿਵੇਂ ਸੈਭੰ, ਸੱਸੇ ਨੂੰ ਦੁਲਾਵਾਂ ਸੈ, ਭੱਬੇ ਨੂੰ ਟਿੱਪੀ ਭੰ, ਸੈਭੰ। ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਦਾ ਉਚਾਰਨ ਸੈਭੰਗ ਕਰਾਂਗੇ ਤਾਂ ਇਸ ਦਾ ਉਚਾਰਨ ਇਹ ਗਲਤ ਉਚਾਰਨ ਬਣਦਾ ਹੈ। ਇਸ ਦਾ ਸਹੀ ਉਚਾਰਨ ਹਮੇਸ਼ਾ ਸੈਭੰ ਹੀ ਕਰਨਾ ਹੈ। ਇਸ ਦਾ ਉਚਾਰਨ ਸੈਭੰਗ ਨਹੀਂ ਕਰਨਾ, ਇਹ ਇਸ ਦਾ ਗਲਤ ਉਚਾਰਨ ਬਣਦਾ ਹੈ। ਜਿਵੇਂ ਕੰਮ, ਕੱਕੇ ਨੂੰ ਟਿੱਪੀ ਮੰਮਾ, ਕੰਮ।
ਸਿੰਘ, ਸੱਸੇ ਨੂੰ ਸਿਹਾਰੀ, ਉੱਤੇ ਟਿੱਪੀ, ਘੱਗਾ, ਸਿੰਘ ਇਸ ਦਾ ਸਹੀ ਉਚਾਰਨ ਹੈ। ਜਿਵੇਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੋ ਇਹ ਟਿੱਪੀ ਵਾਲੀ ਮਾਤਰਾ ਹੈ, ਇਹ ਹੋਰ ਦੂਜੀਆਂ ਚੋਣਵੀਆਂ ਮਾਤਰਾਵਾਂ ਦੇ ਨਾਲ ਵੀ ਲੱਗਦੀ ਹੈ। ਜਿਵੇਂ ਹੁਣ ਸਿਹਾਰੀ ਤੋਂ ਬਾਅਦ ਲੱਗੀ ਹੈ, ਸੱਸੇ ਨੂੰ ਸਿਹਾਰੀ, ਉੱਤੇ ਟਿੱਪੀ, ਘੱਗਾ, ਸਿੰਘ ਬਣਦਾ ਹੈ। ਅਗਲੇ ਸ਼ਬਦ ਦਾ ਉਚਾਰਨ ਕਰੀਏ। ਸੱਸੇ ਨੂੰ ਟਿੱਪੀ, ਸੱਸੇ ਔਂਕੜ, ਉੱਤੇ ਟਿੱਪੀ, ਦੱਦਾ ਰਾਰਾ, ਸੁੰਦਰ। ਇੱਥੇ ਵੀ ਟਿੱਪੀ ਅਤੇ ਔਂਕੜ ਇਕੱਠੇ ਪ੍ਰਯੋਗ ਕੀਤੇ ਗਏ ਹਨ। ਗੁਰਬਾਣੀ ਦੇ ਵਿੱਚ ਵੀ ਸਾਨੂੰ ਜਦੋਂ ਅਸੀਂ ਨਿਤਨੇਮ ਦੀਆਂ ਬਾਣੀਆਂ ਪੜ੍ਹਦੇ ਹਾਂ ਜਾਂ ਗੁਰਬਾਣੀ ਸੰਸਕ੍ਰਿਤੀ ਹੋਰ ਵੀ ਕੁਝ ਪੰਕਤੀਆਂ ਆਉਂਦੀਆਂ ਹਨ, ਜਿੱਥੇ ਸਾਨੂੰ ਟਿੱਪੀ ਹੋਰ ਮਾਤਰਾਵਾਂ ਦੇ ਨਾਲ ਵੀ ਲੱਗੀ ਹੋਈ ਮਿਲੇਗੀ। ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ, ਉਹ ਅੱਗੇ ਆਪਾਂ ਗੁਰਬਾਣੀ ਦੇ ਵਿੱਚ ਵੀ ਆਪ ਜੀ ਨਾਲ ਸਾਂਝਾ ਕਰਾਂਗੇ। ਜਿਵੇਂ ਜਿਵੇਂ ਹੀ ਉਹ ਪੰਕਤੀਆਂ ਆਉਣਗੀਆਂ, ਉਸ ਬਾਰੇ ਆਪ ਜੀ ਨੂੰ ਜਾਣਕਾਰੀ ਦਿੱਤੀ ਜਾਵੇਗੀ। ਆਓ ਹੁਣ ਕੁਝ ਸ਼ਬਦਾਂ ਦਾ ਉਚਾਰਨ ਕਰੀਏ। ਜਿਵੇਂ ਸੁੰਦਰ, ਇੱਥੇ ਸੱਸੇ ਨੂੰ ਔਂਕੜ, ਉੱਤੇ ਟਿੱਪੀ, ਸੁੰਦਰ, ਸੁੰਦਰ। ਜੇ ਅਸੀਂ ਇਸ ਨੂੰ ਸੁੰਦਰ ਪੜ੍ਹ ਦਈਏ ਤਾਂ ਕੱਲੇ ਔਂਕੜ ਦਾ ਉਚਾਰਨ, ਜੇ ਅਸੀਂ ਇਸ ਨੂੰ ਸੰਦਰ ਪੜਾਂਗੇ ਤਾਂ ਜੋ ਸੱਸੇ ਦੇ ਔਂਕੜ ਲੱਗਿਆ ਹੋਇਆ ਹੈ, ਉਸ ਦਾ ਉਚਾਰਨ ਵੀ ਅਸੀਂ ਨਹੀਂ ਕਰਾਂਗੇ। ਸੋ ਇਸੇ ਤਰ੍ਹਾਂ ਨਾਲ ਇਸ ਦਾ ਸਹੀ ਉਚਾਰਨ ਅਸੀਂ ਨਹੀਂ ਕਰ ਪਾਵਾਂਗੇ। ਸੁੰਦਰ ਇਸ ਦਾ ਸਹੀ ਉਚਾਰਨ ਹੈ। ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ। ਜਿਵੇਂ ਸੱਸੇ ਨੂੰ ਸਿਹਾਰੀ, ਸੇ ਉੱਤੇ ਟਿੱਪੀ, ਸਿੰਘ, ਘੱਗਾ, ਸਿੰਘ। ਇਸੇ ਤਰ੍ਹਾਂ ਹੀ ਇਹ ਸਿੰਘ ਬਣ ਗਿਆ। ਜੇ ਅਸੀਂ ਸਿਹਾਰੀ ਉਚਾਰਨ ਨਹੀਂ ਕਰਦੇ ਤਾਂ ਇਹ ਸੰਗ, ਇਸ ਦਾ ਗਲਤ ਉਚਾਰਨ ਹੋਵੇਗਾ, ਤਾਂ ਅਸੀਂ ਸੰਗ ਉਚਾਰਾਂਗੇ। ਜੇ ਅਸੀਂ ਟਿੱਪੀ ਦੀ ਆਵਾਜ਼ ਟਿੱਪੀ ਦੀ ਨਹੀਂ ਬੋਲਾਂਗੇ ਤਾਂ ਸੱਸੇ ਸਿਹਾਰੀ ਘੱਗਾ ਸਿੰਘ, ਸਿੰਘ, ਇਸ ਦਾ ਵੀ ਇਹ ਗਲਤ ਉਚਾਰਨ ਹੋਵੇਗਾ। ਸੋ ਸੱਸੇ ਸਿਹਾਰੀ ਉੱਤੇ ਟਿੱਪੀ ਸਿੰਘ ਘੱਗਾ ਸਿੰਘ ਇਸ ਦਾ ਸਹੀ ਉਚਾਰਨ ਹੈ। ਇਸੇ ਤਰ੍ਹਾਂ ਹੀ ਜਿਵੇਂ ਨਿਰੰਕਾਰ, ਨੰਨੇ ਨੂੰ ਸਿਹਾਰੀ ਰਾਰੇ ਟਿੱਪੀ ਰੰਗ, ਨਿਰੰਕਾਰ, ਇਸ ਦਾ ਸਹੀ ਉਚਾਰਨ ਹੈ। ਜਿਵੇਂ ਤੱਤੇ ਨੂੰ ਦੁਲੈਂਕੜ ਤੂ ਉੱਤੇ ਟਿੱਪੀ ਤੂੰ ਬਣਦਾ ਹੈ। ਜੇ ਅਸੀਂ ਟਿੱਪੀ ਨੂੰ ਨਾ ਉਚਾਰਨ ਕਰੀਏ ਤਾਂ ਤੂ ਉਚਾਰਨ ਹੁੰਦਾ ਹੈ। ਇਸ ਦਾ ਵੀ ਖਾਸ ਧਿਆਨ ਰੱਖਣਾ ਹੈ। ਇਹ ਸ਼ਬਦ ਵੀ ਗੁਰਬਾਣੀ ਦੇ ਵਿੱਚ ਬਹੁਤ ਵਾਰ ਉਚਾਰਨ ਕੀਤਾ ਗਿਆ ਹੈ। ਸਾਨੂੰ ਇਹ ਸ਼ਬਦ ਵੀ ਗੁਰਬਾਣੀ ਦੇ ਵਿੱਚ ਬਹੁਤ ਪੜ੍ਹਨ ਨੂੰ ਮਿਲਦਾ ਹੈ। ਇਸ ਦਾ ਜੋ ਸਹੀ ਉਚਾਰਨ, ਕਈ ਜਗ੍ਹਾ ਇਸ ਨੂੰ ਤੱਤੇ ਨੂੰ ਦੁਲੈਂਕੜ ਉੱਤੇ ਟਿੱਪੀ ਤੂੰ ਕਰਕੇ ਉਚਾਰਨ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਤੂੰ ਅਤੇ ਤੂ, ਇਹਨਾਂ ਵਿੱਚ ਬਹੁਤ ਹੀ ਫਰਕ ਹੈ। ਦੋਨੇ ਮਾਤਰਾਵਾਂ ਦਾ ਖਾਸ ਧਿਆਨ ਰੱਖਣਾ ਹੈ। ਜਿੱਥੇ ਵੀ ਸਾਨੂੰ ਤੱਤੇ ਨੂੰ ਦੁਲੈਂਕੜ ਤੂ ਮਿਲਦੀ ਹੈ ਤਾਂ ਉਸ ਨੂੰ ਅਸੀਂ ਉਸ ਦਾ ਉਚਾਰਨ ਤੂ ਹੀ ਕਰਨਾ ਹੈ, ਨਾ ਕਿ ਤੂੰ ਕਰਨਾ ਹੈ। ਜਿੱਥੇ ਸਾਨੂੰ ਟਿੱਪੀ ਮਿਲਦੀ ਹੈ ਉੱਥੇ ਅਸੀਂ ਇਸ ਦਾ ਉਚਾਰਨ ਤੂੰ ਹੀ ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਦਾ ਉਚਾਰਨ ਤੂ ਕਰਾਂਗੇ ਤਾਂ ਅਸੀਂ ਟਿੱਪੀ ਵਾਲੀ ਜੋ ਮਾਤਰਾ ਉਸ ਦਾ ਉਚਾਰਨ ਨਹੀਂ ਕਰਾਂਗੇ, ਤਾਂ ਇਹ ਵੀ ਗਲਤ ਹੀ ਉਚਾਰਨ ਬਣਦਾ ਹੈ। ਆਓ ਹੁਣ ਟਿੱਪੀ ਵਾਲੇ ਉਹਨਾਂ ਅੱਖਰਾਂ ਬਾਰੇ ਵੀ ਜਾਣਕਾਰੀ ਲਈਏ ਜਿਨ੍ਹਾਂ ਨੂੰ ਉਚਾਰਨ ਕਰਨ ਲੱਗਿਆ ਅੱਧੇ ਨੰਨੇ ਦੀ ਆਵਾਜ਼ ਆਉਂਦੀ ਹੈ। ਜਿਵੇਂ ਸੁੰਦਰ, ਸੁੰਦਰ ਉਚਾਰਨ ਕਰਨ ਲੱਗਿਆਂ ਅੱਧੇ ਨੰਨੇ ਦੀ ਆਵਾਜ਼ ਆਉਂਦੀ ਹੈ, ਸੁੰਦਰ। ਇਸੇ ਤਰ੍ਹਾਂ ਹੀ ਜਿਵੇਂ ਬੰਦ, ਬੱਬੇ ਨੂੰ ਟਿੱਪੀ ਦੱਦਾ ਬੰਦ, ਇੱਥੇ ਵੀ ਅੱਧੇ ਨੰਨੇ ਦੀ ਆਵਾਜ਼ ਆਉਂਦੀ ਹੈ। ਜਿਵੇਂ ਮੰਦਰ, ਮੰਦਰ।
ਜਦੋਂ ਅਸੀਂ ਮੰਦਰ ਦਾ ਸਹੀ ਉਚਾਰਨ ਕਰਦੇ ਹਾਂ ਤਾਂ ਇੱਥੇ ਵੀ ਅੱਧੇ ਨੰਨੇ ਦੀ ਆਵਾਜ਼ ਆਉਂਦੀ ਹੈ। ਸੋ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਆਓ ਹੁਣ ਟਿੱਪੀ ਵਾਲੀ ਮਾਤਰਾ ਉਚਾਰਨ ਕਰਨ ਲੱਗਿਆਂ ਅੱਧੇ ਮੰਮੇ ਦੀ ਆਵਾਜ਼ ਆਉਂਦੀ ਹੈ, ਉਹਨਾਂ ਸ਼ਬਦਾਂ ਦਾ ਵੀ ਉਚਾਰਨ ਕਰੀਏ। ਜਿਵੇਂ ਕਿ ਸੰਪਤੀ, ਸੱਸੇ ਨੂੰ ਟਿੱਪੀ ਸੰਪਤੀ, ਸੰਪਤੀ ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਨੂੰ ਸੰਪਤੀ ਅੱਧਾ ਮੰਮਾ ਨਹੀਂ ਉਚਾਰਾਂਗੇ ਤਾਂ ਇਸ ਦਾ ਉਚਾਰਨ ਇਸ ਤਰ੍ਹਾਂ ਬਣਦਾ ਹੈ ਸੰਪਤੀ। ਪਰ ਜੋ ਇਸ ਦਾ ਉਚਾਰਨ ਸੰਪਤੀ ਇਸ ਦਾ ਸਹੀ ਉਚਾਰਨ ਹੈ। ਇਸੇ ਤਰ੍ਹਾਂ ਹੀ ਜਿਵੇਂ ਅਸੀਂ ਆਮ ਉਚਾਰਨ ਅੰਬ, ਐੜੇ ਨੂੰ ਟਿੱਪੀ ਬੱਬਾ ਅੰਬ, ਇੱਥੇ ਵੀ ਅੱਧੇ ਮੰਮੇ ਦਾ ਪ੍ਰਯੋਗ ਹੁੰਦਾ ਹੈ, ਅੱਧੇ ਮੰਮੇ ਦੀ ਆਵਾਜ਼ ਨਿਕਲਦੀ ਹੈ। ਅੰਬ ਇਸ ਤਰ੍ਹਾਂ ਉਚਾਰਾਂਗੇ ਤਾਂ ਇਸ ਦਾ ਸਹੀ ਉਚਾਰਨ ਨਹੀਂ ਹੋਵੇਗਾ। ਅੰਬ ਇਸ ਦਾ ਸਹੀ ਉਚਾਰਨ ਹੈ। ਇਸੇ ਤਰ੍ਹਾਂ ਹੀ ਜਿਵੇਂ ਦੰਭ, ਦੱਦੇ ਨੂੰ ਟਿੱਪੀ ਭੱਬਾ ਦੰਭ, ਇੱਥੇ ਵੀ ਅੱਧੇ ਮੰਮੇ ਦਾ ਪ੍ਰਯੋਗ ਹੁੰਦਾ ਹੈ। ਜੇ ਅਸੀਂ ਇਸ ਨੂੰ ਦੰਭ ਕਹਾਂਗੇ ਤਾਂ ਇਸ ਦਾ ਸਹੀ ਉਚਾਰਨ ਨਹੀਂ ਹੁੰਦਾ ਹੈ। ਦੰਭ ਇਸ ਦਾ ਸਹੀ ਉਚਾਰਨ ਹੈ। ਇਸੇ ਤਰ੍ਹਾਂ ਹੀ ਜਿਵੇਂ ਕੰਬਲ, ਕੱਕੇ ਨੂੰ ਟਿੱਪੀ ਕੰਬਲ, ਕੰਬਲ ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਨੂੰ ਕੰਬਣ ਕਹਾਂਗੇ ਉਹ ਇਸ ਦਾ ਸਹੀ ਉਚਾਰਨ ਨਹੀਂ। ਇੱਕ ਤਾਂ ਕੰਬਣ ਹੋ ਗਿਆ, ਇੱਕ ਹੋ ਗਿਆ ਕੰਬਲ, ਇਹਨਾਂ ਵਿੱਚ ਵੀ ਬਹੁਤ ਹੀ ਫਰਕ ਹੈ। ਸੋ ਟਿੱਪੀ ਦੇ ਨਾਲ ਅੱਧੇ ਨੰਨੇ ਅਤੇ ਅੱਧੇ ਮੰਮੇ ਦੀ ਆਵਾਜ਼ ਵੀ ਸ਼ਬਦ ਦੇ ਉਚਾਰਨ ਦਾ ਰੂਪ, ਵਸਤੂ ਦਾ ਰੂਪ ਬਦਲ ਦਿੰਦੀ ਹੈ। ਜੇ ਅਸੀਂ ਟਿੱਪੀ ਦੇ ਨਾਲ ਅੱਧੇ ਨੰਨੇ ਜਾਂ ਅੱਧੇ ਮੰਮੇ ਦਾ ਨਾ ਪ੍ਰਯੋਗ ਕਰੀਏ ਤਾਂ ਉਹ ਅਲੱਗ-ਅਲੱਗ ਵਸਤੂਆਂ ਜਾਂ ਅਲੱਗ-ਅਲੱਗ ਸ਼ਬਦ ਦਾ ਉਚਾਰਨ ਬਣਦਾ ਹੈ। ਸੋ ਟਿੱਪੀ ਵਾਲੀ ਮਾਤਰਾ ਨੂੰ ਉਚਾਰਨ ਕਰਨ ਲੱਗਿਆਂ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ।
ਜਿਵੇਂ ਸੰਪੂਰਨ, ਇੱਥੇ ਵੀ ਸੰਪੂਰਨ, ਇੱਥੇ ਵੀ ਅੱਧੇ ਮੰਮੇ ਦੀ ਆਵਾਜ਼ ਆਉਂਦੀ ਹੈ, ਸੰਪੂਰਨ। ਦੰਪੀ, ਦੱਦੇ ਨੂੰ ਟਿੱਪੀ, ਭੱਬੇ ਨੂੰ ਬਿਹਾਰੀ, ਦੰਪੀ, ਇੱਥੇ ਵੀ ਅੱਧੇ ਮੰਮੇ ਦੀ ਆਵਾਜ਼ ਆਉਂਦੀ ਹੈ। ਸੋ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਆਓ ਹੁਣ ਬਿਹਾਰੀ ਤੋਂ ਪਹਿਲਾਂ ਜੋ ਟਿੱਪੀ ਦਾ ਪ੍ਰਯੋਗ ਕੀਤਾ ਗਿਆ ਹੈ, ਉਹਨਾਂ ਸ਼ਬਦਾਂ ਬਾਰੇ ਵੀ ਜਾਣਕਾਰੀ ਲਈਏ। ਆਧੁਨਿਕ ਪੰਜਾਬੀ ਵਿੱਚ ਸਿਹਾਰੀ ਅਤੇ ਬਿਹਾਰੀ ਵੇਲੇ ਟਿੱਪੀ ਦੀ ਵਰਤੋਂ ਨਹੀਂ ਕੀਤੀ ਜਾਂਦੀ ਸੀ, ਪਰ ਗੁਰਬਾਣੀ ਦੇ ਵਿੱਚ ਸਾਨੂੰ ਸਿਹਾਰੀ ਤੋਂ ਬਾਅਦ ਅਤੇ ਬਿਹਾਰੀ ਤੋਂ ਪਹਿਲਾਂ ਟਿੱਪੀ ਦੇਖਣ ਨੂੰ ਮਿਲਦੀ ਹੈ। ਆਓ ਬਿਹਾਰੀ ਤੋਂ ਜੋ ਪਹਿਲਾਂ ਟਿੱਪੀ ਲੱਗੀ ਹੋਈ ਹੈ, ਉਹਨਾਂ ਸ਼ਬਦਾਂ ਬਾਰੇ ਜਾਣਕਾਰੀ ਲਈਏ, ਕਿਵੇਂ ਉਹਨਾਂ ਦਾ ਸਹੀ ਉਚਾਰਨ ਕਰਨਾ ਹੈ।